ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ ਜੀ ਖਨੌਰੀ ਤੋਂ। ਵਾਰਡ ਨੰਬਰ 18ਦੇ ਉਮੀਦਵਾਰ ਜਨਾਬ ਮਕਸੂਦ ਉਲ ਹੱਕ ਇੰਡੀਅਨ ਯੂਨੀਅਨ ਮੁਸਲਿਮ ਲੀਗ ਬਨਾਤਵਾਲਾ ਅਤੇ ਚੰਦਰ ਸ਼ੇਖਰ ਆਜ਼ਾਦ ਦੀ ਪਾਰਟੀ ਦੇ ਸਹਿਯੋਗ ਨਾਲ ਆਜ਼ਾਦ ਉਮੀਦਵਾਰ ਵਜੋਂ ਲੜ ਰਹੇ ਨੇ, ਚੋਣ ਨਾ ਲੜਨ ਦਾ ਫੈਸਲਾ ਕੀਤਾ। ਉਹਨਾਂ ਨੇ ਕਿਹਾ ਕਿ ਅੱਜ ਉਹ ਖਨੌਰੀ ਬਾਰਡਰ ਤੇ ਆਏ ਸਨ। ਇੱਥੇ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਸ੍ਰੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਖਰਾਬ ਹਾਲਤ ਨੂੰ ਦੇਖਦੇ ਹੋਏ ਇਹ ਫੈਸਲਾ ਕੀਤਾ। ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ। ਖਨੌਰੀ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਪ੍ਰਧਾਨ ਜੀ, ਕੀ ਕਾਰਨ ਅੱਜ ਤੁਸੀਂ ਇੱਥੇ ਖਨੌਰੀ ਬਾਰਡਰ ਤੇ ਪਹੁੰਚੇ ਹੋ ਤੇ ਕਿਸ ਮਕਸਦ ਨੂੰ ਲੈ ਕੇ ਤੁਸੀਂ ਇਹ ਜਿਹੜਾ ਇਲੈਕਸ਼ਨ ਲੜ ਰਹੇ ਤੇ ਵਾਪਸ ਲੈ ਰਹੇ ਹੋ? ਕੀ ਕਾਰਨਾਂ ਕਰਕੇ ਵੀ ਇਹ ਸਭ ਕੁਝ ਜਿਹੜਾ ਹੋ ਰਿਹਾ?
ਅਸੀਂ ਅੱਜ ਸਵੇਰੇ ਹੀ ਇੱਥੇ ਖਨੌਰੀ ਬਾਰਡਰ ਤੇ ਪਹੁੰਚੇ ਤੇ ਡੱਲੇਵਾਲ ਸਾਹਿਬ ਨੂੰ ਮਿਲਣ ਵਾਸਤੇ ਕਿ ਉਹਨਾਂ ਨੂੰ ਅਸੀਂ ਮਿਲ ਕੇ ਆਪਣਾ ਜਿਹੜਾ ਹੈਗਾ ਆਪਣੇ ਦਿਲ ਦੀ ਗੱਲ ਦੱਸ ਸਕੀਏ ਕਿ ਵੀ ਅਸੀਂ ਕਿਉਂ ਕਿੱਥੇ ਖੜੇ ਹਾਂ, ਕਿ ਜਿਹੜੀਆਂ ਸਰਕਾਰਾਂ ਨੇ ਸਾਡੇ ਨਾਲ ਜਿਹੜਾ ਵਿਤਕਰਾ ਕਰ ਰਹੀਆਂ ਨੇ ਜਾਂ ਸਰਕਾਰਾਂ ਸਾਡੀਆਂ ਸੁਣ ਨਹੀਂ ਰਹੀਆਂ, ਅਸੀਂ ਉਹਨਾਂ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਵਾਸਤੇ ਅੱਜ ਡੱਲੇਵਾਲ ਸਾਹਿਬ ਨੂੰ ਮਿਲ ਕੇ ਕਿ ਆਪਣਾ ਜਿਹੜਾ ਇਲੈਕਸ਼ਨ ਅਸੀਂ ਵਾਰਡ ਨੰਬਰ 18 ਤੋਂ ਮਲੇਰਕੋਟਲਾ ਤੋਂ ਅਸੀਂ ਲੜ ਰਹੇ ਹਾਂ ਜਿਹੜਾ, ਕਿ ਅਸੀਂ ਉਹ ਆਪਣਾ ਵਿਡਰਾਅ ਕਰੀਏ। ਤੇ ਅੱਜ ਅਸੀਂ ਜਦ ਇੱਥੇ ਸਵੇਰੇ ਆਏ ਤੇ ਜਦ ਉਹਨਾਂ ਨੂੰ ਨਲਾ ਕੇ ਬਾਹਰ ਲੈ ਕੇ ਆ ਰਹੇ ਥੇ ਤਾਂ ਉਹ ਬੇਹੋਸ਼ ਹੋ ਕੇ ਗਿਰ ਗਏ ਤੇ ਸੰਗਤ ਨੂੰ ਆਪਣੀ ਹੀ ਪੈ ਗਈ ਕਿ ਸਰਕਾਰਾਂ ਦੇ ਕੰਨ ਤੇ ਜੂੰ ਤੱਕ ਨਹੀਂ ਹਿੱਲ ਰਹੀ, ਉਹ ਬੋਲੀਆਂ ਹੋ ਚੁੱਕੀਆਂ ਨੇ ਸਰਕਾਰਾਂ ਕਿ ਕਿਉਂ ਐਸਾ ਵਿਤਕਰਾ ਕਰ ਰਹੀਆਂ ਨੇ, ਜਿਹੜੇ ਕਿ ਅੰਨਦਾਤਾ ਕਹਿੰਦੇ ਨੇ ਜਿਨ੍ਹਾਂ ਨੂੰ, ਕਿ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਦੇ ਵਿੱਚ ਇਹ ਕਿਉਂ ਇਸ ਤਰ੍ਹਾਂ ਦਾ ਸਰਕਾਰਾਂ, ਸੈਂਟਰ ਸਰਕਾਰ ਜਾਂ ਸੂਬਾਈ ਸਰਕਾਰ ਸਾਡੇ ਨਾਲ ਇਹ ਵਿਤਕਰਾ ਕਰ ਰਹੀ ਹੈ। ਮੈਂ ਵੀ ਇੱਕ ਮਜ਼ਦੂਰ ਹਾਂ, ਇਸ ਕਰਕੇ ਮੈਨੇ ਤੇ ਇੰਡੀਅਨ ਯੂਨੀਅਨ ਮੁਸਲਿਮ ਲੀਗ ਬਨਾਤਵਾਲਾ ਤੇ ਆਜ਼ਾਦ ਸਮਾਜ ਪਾਰਟੀ ਚੰਦਰ ਸ਼ੇਖਰ ਦੀ ਅਸੀਂ ਦੋਨੇ ਰਲ ਕੇ ਅਸੀਂ ਆਪਣਾ ਇਲੈਕਸ਼ਨ ਲੜ ਰਹੇ ਤੇ ਅੱਜ ਮੈਨੇ ਡੱਲੇਵਾਲ ਸਾਹਿਬ ਦੇ ਸਾਹਮਣੇ ਔਰ ਉਹਨਾਂ ਦੀ ਜਿਹੜੀ ਹਾਈ ਕਮਾਨ ਸੀਨੀਅਰ ਆਗੂ ਨੇ ਜਿਹੜੇ, ਉਹਨਾਂ ਦੇ ਸਾਹਮਣੇ ਮੈਨੇ ਆਪਣਾ ਇਲੈਕਸ਼ਨ ਜਿਹੜਾ ਮਲੇਰਕੋਟਲਾ ਵਾਰਡ ਨੰਬਰ 18 ਤੋਂ ਹੈ, ਮੈਨੇ ਵਿਡਰਾਅ ਕੀਤਾ ਹੈ।
ਪ੍ਰਧਾਨ ਜੀ, ਤੁਸੀਂ ਡੱਲੇਵਾਲ ਸਾਹਿਬ ਨੂੰ ਮਿਲੇ ਹੋ, ਕਿਸ ਤਰ੍ਹਾਂ ਦੀ ਹਾਲਤ ਸੀਗੀ ਜਦੋਂ ਤੁਸੀਂ ਉਹਨਾਂ ਨੂੰ ਮਿਲੇ ਹੋ?
ਉਹਨਾਂ ਦੀ ਹਾਲਤ ਬੜੀ ਨਾਜ਼ੁਕ ਹਾਲਤ ਹੈ। ਉਹ ਇਸ਼ਾਰੇ ਦੇ ਨਾਲ ਹੀ ਗੱਲਬਾਤ ਕਰਦੇ ਨੇ। ਬੜੀ ਘੱਟ ਸਮੇਂ ਦੇ ਵਿੱਚ ਮੇਰੀ ਉਹਨਾਂ ਦੇ ਨਾਲ ਗੱਲਬਾਤ ਇਸ਼ਾਰਿਆਂ ਦੇ ਨਾਲ ਹੀ ਹੋਈ ਹੈ। ਮੈਂ ਅੱਲਾਹ ਤਾਲਾ ਦੇ ਮੂਹਰੇ ਮੈਂ ਦੁਆ ਗੋ ਹਾਂ, ਅੱਲਾਹ ਤਾਲਾ ਦੇ ਮੂਹਰੇ ਮੈਂ ਦੁਆ ਕਰਦਾ ਕਿ ਅੱਲਾਹ ਤਾਲਾ ਉਹਨਾਂ ਦੀ ਉਮਰ ਨੂੰ ਔਰ ਜਿਹੜਾ ਇਹ ਸੰਘਰਸ਼ ਉਹਨਾਂ ਨੇ ਵਿੱਢਿਆ ਹੋਇਆ ਇਹਨਾਂ ਨੂੰ ਉਹਦੇ ਵਿੱਚ ਕਾਮਯਾਬੀ ਅਤਾ ਫਰਮਾ ਕਿ ਇਹ ਜਿਹੜਾ ਹੈਗਾ ਕਿ ਸਾਡਾ ਹੀ ਇਕੱਲਾ ਮਸਲਾ ਨਹੀਂ ਹੈਗਾ, ਇਹ ਪੂਰੇ ਪੰਜਾਬੀਆਂ ਦਾ ਮਸਲਾ ਹੈ, ਪੰਜਾਬ ਦਾ ਮਸਲਾ ਹੈ।
ਪ੍ਰਧਾਨ ਜੀ, ਤੁਸੀਂ ਪੰਜਾਬ ਦੇ ਜਿਹੜੇ ਆਗੂ ਨੇ, ਕਿਸਾਨ ਆਗੂ, ਉਹਨਾਂ ਨਾਲ ਵੀ ਮੁਲਾਕਾਤ ਹੋਈ ਆ, ਉਹਨਾਂ ਦਾ ਕੀ ਕਹਿਣਾ ਹੈ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ?
ਉਹਨਾਂ ਨੇ ਵੀ ਇਹੀ ਦੱਸਿਆ ਕਿ ਸਿਹਤ ਜਿਹੜੀ ਹੈਗੀ ਬੜੀ ਨਾਜ਼ੁਕ ਹੈ। ਮੈਂ ਪੰਜਾਬ ਦੇ ਜਿਹੜੇ ਕੋਨੇ-ਕੋਨੇ ਤੋਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਨਿਕਲਣ ਬਾਹਰ, ਕਿ ਖਨੌਰੀ ਬਾਰਡਰ ਤੇ ਪਹੁੰਚਣਗੇ, ਡੱਲੇਵਾਲ ਸਾਹਿਬ ਦੀ ਜਾਨ ਨੂੰ ਜਿਹੜਾ ਹੈਗਾ ਬਚਾਇਆ ਜਾਵੇ।
ਤੁਸੀਂ ਇਲੈਕਸ਼ਨ ਲੜ ਰਹੇ ਤੇ 18 ਨੰਬਰ ਵਾਰਡ ਤੋਂ ਉੱਤੋਂ, ਕੀ ਮਤਲਬ ਇਹਨਾਂ ਦੀ ਸਿਹਤ ਨੂੰ ਲੈ ਕੇ ਤੁਸੀਂ ਵਾਪਸ ਵਿਡਰਾਅ ਕਰ ਰਹੇ ਹੋ ਜਾਂ ਕੋਈ ਹੋਰ ਕਾਰਨ ਹੈ, ਕੀ ਵਜ੍ਹਾ ਜੀ?
ਨਹੀਂ, ਮੈਂ ਇਹਨਾਂ ਦੀ ਸਿਹਤ ਨੂੰ ਲੈ ਕੇ ਹੀ ਵਿਡਰਾਅ ਕਰ ਰਿਹਾ। ਮੈਨੂੰ ਹੋਰ ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ। ਜਿੱਤਾਂ ਹਾਰਾਂ ਤਾਂ ਹੁੰਦੀਆਂ ਰਹਿੰਦੀਆਂ ਨੇ ਇਲੈਕਸ਼ਨ, ਜਿੰਨਾ ਅਗਰ ਤੱਕ ਅੱਲਾਹ ਪਾਕ ਨੇ ਮੈਨੂੰ ਜ਼ਿੰਦਗੀ ਦਿੱਤੀ ਹੈ, ਇਲੈਕਸ਼ਨ ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਇੱਕ ਸਾਲ ਬਾਅਦ ਦੁਬਾਰਾ ਇਲੈਕਸ਼ਨ ਹੈ ਜਿਹੜਾ ਉਹ ਤੇ ਜਿਹੜਾ ਇਹ ਇਲੈਕਸ਼ਨ ਹੈ ਸਾਲ ਬਾਅਦ ਦੁਬਾਰਾ ਵੀ ਆ ਜਾਊਗਾ। ਤੇ ਮੈਂ ਚਾਹਣਾ ਕਿ ਜਿੱਥੇ ਜਿੱਥੇ ਵੀ ਇਲੈਕਸ਼ਨ ਹੋ ਰਿਹਾ ਹੈ, ਜਿਹੜੇ ਜਿਹੜੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਵਿਡਰਾਅ ਕਰਨ ਤੇ ਖਨੌਰੀ ਬਾਰਡਰ ਤੇ ਪਹੁੰਚ ਕੇ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਕੇ ਔਰ ਉਹਨਾਂ ਦੀ ਜਾਨ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ, ਅਸੀਂ ਇਹਦੇ ਤੇ ਬੈਠ ਕੇ ਕੋਈ ਗੱਲਬਾਤ ਕਰ ਸਕੀਏ, ਇਹਨਾਂ ਦੀਆਂ ਸੋਚ ਤੇ ਖੜ ਸਕੀਏ।
ਠੀਕ ਹੈ।
ਆਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰੈ ਤਿਨ ਨਾਮ ਰਤਨ ਮਿਲ ਸਾਧ ਸੰਗਤ ਭਜ ਕੇਵਲ ਨਾਮ।
ਹਾਂ, ਮੈਂ ਆਪਦੇ ਭੇਜ ਰਿਹਾ।
ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ।
ਮਲੇਰਕੋਟਲਾ ਦੀ ਇੱਕ ਜਿਮਨੀ ਚੁਣਾਵ ਹੋ ਰਿਹਾ, ਮੈਂ ਉਹਦੇ ਤੋਂ ਤੁਹਾਡੇ ਸਾਹਮਣੇ ਔਰ ਡੱਲੇਵਾਲ ਸਾਹਿਬ ਦੇ ਸਾਹਮਣੇ ਔਰ ਇੱਥੇ ਹਜੂਮ ਦੇ ਸਾਹਮਣੇ ਮੈਂ ਵਿਡਰਾਅ ਕਰ ਰਿਹਾ ਕਿ ਮੈਂ ਚੁਣਾਵ ਦੇ ਵਿੱਚ ਨਹੀਂ ਜਾਵਾਂਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ
ਵੈਰੀ ਗੁੱਡ, ਵੈਰੀ ਗੁੱਡ।
ਤੇ ਅਗਰ ਉਹਨਾਂ ਦੇ ਦਰਸ਼ਨ ਹੋ ਜਾਂਦੇ ਸਾਨੂੰ।
तो हम प्रयास करते हैं, प्रयास करते हैं, आप आ जाइए।
ਹਾਂ, ਅੱਛਾ, ਫਿਰ ਇੱਕ ਸਕਿੰਟ ਆਪ ਰੁਕਿਏ।
नहीं, वो डल्लेवाल साहब का ही सत्कार कीजिएगा, उनका ही वो हमारे लिए वही आप प्रयास करते हैं।
ਠੀਕ ਠੀਕ, ਅਗਰ ਹੋ ਸਕਦਾ।